ਪੰਜਵੇਂ ਪਾਤਸ਼ਾਹ ਨੂੰ ਕਣਕਾ ਕਹਿ ਰਹੇ ਨੇ ਸਾਰੇ। ਇੰਨਾ ਤਾਂ ਕਣਕਾ ਹੀ ਹੈ ਸਾਡੇ ਕੋਲ ਜੋ ਜਿੰਨਾ ਹੈਗਾ ਸਾਰਾ ਹੀ ਸੰਸਾਰ ਦਾ ਸਾਰਾ ਗਿਆਨ ਕਣਕਾ ਹੀ ਹੈ। ਕਿਣਕਾ ਏਕ ਜਿਸ ਜੀ ਬਸਾਵੈ ਤਾਂ ਕੀ ਮਹਿਮਾ, ਫਿਰ ਕਿਣਕਾ ਗਿਆਨ ਹੈ ਸਾਰੇ ਸੰਸਾਰ 'ਚ।
ਬਸਾਵੈ ਕੀ ਮਹਿਮਾ ਗਣੀ ਨਾ ਆਵੈ।
ਤਿੰਨ ਲੋਕ ਦਾ ਗਿਆਨ ਕਣਕਾ ਹੀ ਹੈ। ਉਹ ਕਿਣਕਾ ਕਹਿੰਦੇ ਨੇ, ਤੁਸੀਂ ਕਹਿੰਦੇ ਸ਼ਾਸਤਰਾਂ ਦੀ ਲੋੜ ਹੀ ਨਹੀਂ ਪੜ੍ਹਨ ਦੀ ਸਾਨੂੰ। ਉਹ ਸਾਰੇ ਨੂੰ ਕਿਣਕਾ ਮੰਨਦੇ ਨੇ। ਉਹ ਕਹਿੰਦੇ ਨੇ ਸ਼ਾਸਤਰ ਸਾਰੇ ਸਿਮਰਤੀਆਂ ਅਸੀਂ ਸਾਰੇ ਦੇਖੇ ਪੇਖੇ ਸਰਬ ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ।
ਪੇਖੇ ਸਰਬ ਢੰਡੋਲ।
ਇਹਨਾਂ ਨੂੰ ਅਲਰਜੀ ਹੈ ਮੂਰਖਾਂ ਨੂੰ, ਤਾਂ ਹੀ Dasam Granth ਦਾ ਵਿਰੋਧ ਕਰਦੇ ਨੇ ਮੂਰਖ ਨੇ। ਜਿਹਨੂੰ ਗਿਆਨ ਤੋਂ ਅਲਰਜੀ ਹੈ, ਗ੍ਰੰਥਾਂ ਤੋਂ ਅਲਰਜੀ ਹੈ, ਤਾਂ ਮੂਰਖ ਹੈ। ਫਿਰ ਮੂਰਖ ਪ੍ਰਚਾਰਕ ਨਹੀਂ ਬਣ ਸਕਦੇ, ਮੂਰਖਤਾਈ ਦਾ ਪ੍ਰਚਾਰ ਕਰਨਗੇ ਉਹ। ਗਿਆਨਵਾਨ ਪ੍ਰਚਾਰਕ ਬਣਦੇ ਹੁੰਦੇ ਨੇ। ਮੂਰਖਾਂ ਨੂੰ ਤਾਂ ਰਿਜੈਕਟ, ਮੂਰਖਾਂ ਨੂੰ ਕੌਣ ਸਮਝਦਾ ਹੈ? ਰਿਜੈਕਟ ਆਪ ਕਰ ਦਿੰਦੀ ਹੁੰਦੀ ਹੈ ਦੁਨੀਆ, ਆਪੇ ਰਿਜੈਕਟ ਹੋ ਜਾਂਦੇ ਨੇ। ਕਈ ਮੂਰਖ ਇੱਥੇ ਪੈਦਾ ਹੋਏ ਗੁਰੂ ਘਰ ਦੀ ਬਰਾਬਰੀ ਕਰਨ ਵਾਸਤੇ, ਕਿਸੇ ਨੇ ਨਹੀਂ ਪੁੱਛੇ, ਸਭ ਰਿਜੈਕਟ ਹੋ ਗਏ। ਕਈ ਸੰਸਥਾਵਾਂ ਪੈਦਾ ਹੋਈਆਂ ਨੇ, ਸਭ ਖਤਮ। ਹਾਂਜੀ,
ਨਮੋ ਸ਼ਾਸਤਰ ਬੇਤਾ ਨਮੋ ਸ਼ਸਤਰਗਾਮੀ।
ਨਮੋ ਸ਼ਾਸਤਰ ਵਿੱਚ ਤਾਂ ਸਾਰੇ ਸ਼ਾਸਤਰਾਂ ਦਾ ਤੈਨੂੰ ਸਮਝ ਆ ਗਿਆਨ, ਸ਼ਾਸਤਰ ਸਾਰਿਆਂ ਦੀ ਜਾਣਕਾਰੀ ਹੈ। ਬੇਤਾ ਨਮੋ ਸ਼ਾਸਤਰ ਕਾਮੀ, ਸਾਰੇ ਸ਼ਾਸਤਰਾਂ 'ਚ ਤੇਰਾ ਨਿਵਾਸ ਹੈ, ਸ਼ਾਸਤਰਾਂ ਵਿੱਚ ਨਿਵਾਸ ਕਰਦੀ ਹੈ ਤੂੰ।
ਸ਼ਸਤਰਗਾਮੀ।
ਲੋਹੇ ਦੇ ਸ਼ਾਸਤਰਾਂ 'ਚ ਨਹੀਂ, ਜਿਹੜਾ ਧਨਕ ਸੱਤ ਦਾ ਚੜ੍ਹਨ ਉਹਦੇ ਵਿੱਚ ਵੀ ਤੂੰ ਹੈ, ਧਨਕ ਜਿਹੜਾ ਜਸਨ ਦਾ ਬਾਣ ਉਹ 'ਚ ਵੀ ਤੂੰ ਹੈ, ਜਿਹੜਾ ਨਾਮ ਦਾ ਨੇਜਾ ਉਹ ਵੀ ਤੂੰ ਹੈ। ਸਮਝਿਆ ਨਹੀਂ? ਇਹ ਸਭ ਤੂੰ ਹੀ ਹੈ ਸ਼ਾਸਤਰ। ਹਾਂਜੀ,
ਨਮੋ ਜਛ ਵਿਦਿਆ ਧਰੀ ਪੂਰਨ ਕਾਮੀ।
ਨਮੋ ਜਛ ਵਿਦਿਆ, ਜਛ ਜਛ ਵਿਦਿਆ ਵੀ ਤੂੰ ਹੈ। ਜਛ ਵਿਦਿਆ ਕੀ ਹੁੰਦੀ ਹੈ? ਜਛ ਵਿਦਿਆ ਹੁੰਦੀ ਹੈ ਜਿਹੜਾ ਕਿੰਨਰ ਗੰਧਰਵ ਗਾਣ ਕਰੇ ਗਣ ਜਛ ਪਚਰ ਨਿਰਤ ਦਿਖਾਵੇ। ਜਿਵੇਂ ਨਿਰਤ ਨੂੰ ਪੈਰ ਚੱਲਦਾ ਨਾ, ਚੱਲਦਾ ਨਾ ਬਹੁਤ ਤੇਜ਼ੀ ਨਾਲ, ਐਵੇਂ ਜੰਗ 'ਚ ਤੇਰੀ ਬੁੱਧੀ ਚੱਲਦੀ, ਤੂੰ ਚੱਲਦੀ, ਸਰੀਰ ਤਾਂ ਹੈ ਨਹੀਂ। ਜੰਗ ਦੇ ਵਿੱਚ ਬੁੱਧੀ ਐਂ ਚੱਲਦੀ ਹੈ ਜਿਵੇਂ ਉਹ ਗੱਤਕੇ ਵਾਲੇ ਦੇ ਪੈਰ ਚੱਲਦੇ ਨੇ, ਜਿਵੇਂ ਜਿਵੇਂ ਨੱਚਣ ਵਾਲੇ ਦੇ ਪੈਰ ਚੱਲਦੇ ਨੇ, ਚੱਲਦੇ ਨੇ ਨਾ। ਫਿਰ ਬੁੱਧੀ ਉਹ ਚੱਲ ਚੱਲੂ ਤਾਂ ਹੀ ਜਿੱਤੂ ਦੂਏ ਨੂੰ। ਬਹੁਤ ਤੇਜ਼ ਪੈਰ ਹੁੰਦੇ ਨੇ। ਜੇ ਜੰਗ 'ਚ ਇਹਨੇ ਪੈਰ ਤੇਜ਼ ਨਾ ਹੋਣ ਤੇ ਜੰਗ ਕਿਵੇਂ ਜਿੱਤ ਲਓਗੇ? ਇੰਨੀ ਬੁੱਧੀ ਤੇਜ਼ ਨਾ ਚੱਲੇ ਤੁਹਾਡੀ, ਤੁਸੀਂ ਉਹਨੂੰ ਕਿਵੇਂ ਹਰਾ ਦੋਗੇ?
ਕਿੰਨੇ ਬੰਦਿਆਂ ਨੇ ਐਟ ਟਾਈਮ ਜਵਾਬ ਦੇਣਾ ਪੈਂਦਾ ਹੁੰਦਾ ਸੀ। ਸਾਰਿਆਂ ਦੀ ਸੁਣੀ ਜਾਣੀ, ਸਾਰਿਆਂ ਦੀ ਵਾਰ ਕਰ ਦੇਣਾ। ਮਨ ਤੇ ਤਨ ਤੇਜ ਚਲਿਓ ਜਗਮਾਤ ਕੋ।
ਜਗ ਮਾਤ ਕੋ।
ਜਗਮਾਤ ਦਾ ਸਰੀਰ ਮਨ ਤੇਜ ਤੇਜ ਚੱਲਣ ਦਾ ਮਤਲਬ ਉਹੀ ਹੈ, ਜਛ ਵਿਦਿਆ ਉਹ।
ਜਛ ਵਿਦਿਆ ਧਰੀ ਪੂਰਨ ਕਾਮੀ,
ਮਨ ਤੇ ਤਨ ਤੇਜ ਚਲਿਓ ਜਗਮਾਤ ਕੋ। ਤਨ ਕਿੰਨਾ ਤੇਜ ਚੱਲਦਾ ਉੱਤੇ ਚੱਲਦਾ ਨਾ, ਹਾਂ ਨੱਚਣ ਦਾ ਕਿੰਨਾ ਚਿਰ ਤੇਜ ਚੱਲਦਾ ਪੈਰ, ਤਾਂ ਨਹੀਂ ਚੱਲਦਾ ਨਾ ਉਹਦਾ।
ਮਨ ਨੂੰ ਘੇਰ ਲੈਂਦਾ।
ਉਹਦੇ ਨਾਲ ਉਹਦੇ ਨਾਲ ਕੰਪੈਰੀਜ਼ਨ ਕੀਤਾ ਸਿਰਫ।
ਕੰਪੈਰੀਜ਼ਨ।
ਤਰੀ ਪੂਰਨ ਕਾਮੀ, ਤਰੀ ਕੀ ਹੈ? ਤਰੀ ਸਰੀਰ ਹੈ, ਦੇਹ ਹੈ ਤੇਰੀ, ਧਰ ਧਰ ਦੇ ਨੂੰ ਕਹਿੰਦੇ ਨੇ।
ਪੂਰਨ ਕਾਮੀ।
ਪੂਰਨ ਕਾਮਨਾ ਤੇਰੀ ਧਰ। ਕਾਹਦੀ ਕਾਮਨਾ? ਨਾਮ ਦੀ ਕਾਮਨਾ, ਨਾਮ ਦੀ ਭੁੱਖ, ਨਾਮ ਦੀ ਭੁੱਖ ਹੀ ਪੂਰਨ ਕਾਮਨਾ, ਅਸਲ ਕਾਮਨਾ ਹੈ, ਬਾਕੀ ਸਭ ਨਕਲੀ ਕਾਮਨਾ ਹੈ। ਇਹ ਤੋਂ ਬਾਅਦ ਕੋਈ ਕਾਮਨਾ ਬਚਦੇ ਨਹੀਂ ਜਾਂਦੀ। ਨਾਮ ਦੀ ਕਾਮਨਾ ਪੂਰੀ ਹੋਏ ਤੇ ਸਭੇ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਪੂਰਨ ਕਾਮੀ ਹੋ ਗਈ ਨਾ। ਜਿਹੜੀ ਇੱਛਾ ਪੂਰੀ ਹੋਈ ਤੇ ਏਕ ਆਸ ਰਾਖੋ ਮਨ ਮਾਹੇ, ਉਹਦੀ ਇੱਛਾ ਰੱਖੀ ਸੀ ਆਸ, ਉਹ ਜਦੋਂ ਪੂਰੀ ਹੋਣੀ ਹੈ ਸਾਰੀਆਂ ਹੀ ਪੂਰੀਆਂ ਹੋ ਜਾਣੀਆਂ ਨੇ। ਇੱਕ ਇੱਛਾ ਦੇ ਵਿੱਚ ਸਾਰੀਆਂ ਇੱਛਾਵਾਂ ਆ ਗਈਆਂ ਤਾਂ ਉਹ ਇੱਛਾ ਪੂਰਨ ਕਾਮੀ ਹੈ। ਪੂਰੀਆਂ ਹੀ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਉਸ ਇੱਛਾ ਦੇ ਪੂਰੀ ਹੋਣ ਨਾਲ।
ਰਿਪੰ ਤਾਪਣੀ ਜਾਪਣੀ ਸਰਬ ਲੋਗਾ,
ਰਿਪੰਗ ਤਾਪਣੀ, ਜਿਹੜੇ ਰਿਪ ਨੇ ਨਾ ਰਾਜੇ ਬਣੇ ਬੈਠੇ ਨੇ, ਇਹਨਾਂ ਦਾ ਸਾੜਨ ਵਾਲੀ ਹੈ ਤੂੰ। ਇਹ ਤਾਂ ਸੜ ਜਾਂਦੇ ਨੇ ਦੇਖ ਕੇ, ਸੜਦੇ ਕਾਦਰ ਜਦੋਂ ਕਹਿੰਦੇ ਨੇ ਕੋਈ ਹਰ ਸਮਾਂ ਇਹ ਭੂਪਤ ਸਭ ਵਿਚਾਰ ਕੇ ਝੂਠੇ ਕਰਤ ਦਵਾਜਾ, ਸੜ ਜਾਂਦੇ ਨੇ ਸਾਰੇ, ਸੜ ਗਈ। ਕੋਈ ਹਰ ਸਮਾਨ ਨਹੀਂ ਰਾਜਾ, ਜਦ ਇਹ ਕਹਿਤਾ ਇਹ ਸੜਨਗੇ ਨਹੀਂ। ਇਹਨਾਂ ਨੂੰ ਤਾਂ ਸਾੜਨ ਵਾਲੀ ਹੈ, ਤਾਪਣੀ ਹੈ, ਇਹਨਾਂ ਨੂੰ ਤਾਂ ਤਾਪ ਚੜ ਜਾਂਦਾ ਜਾਂ ਤੂੰ ਪ੍ਰਗਟ ਹੁੰਦੀ ਹੈ, ਬੁਖਾਰ ਚੜ ਜਾਂਦਾ ਇਹਨਾਂ ਨੂੰ, ਫਿਕਰ ਪੈ ਜਾਂਦਾ ਰਾਜਿਆਂ ਨੂੰ, ਸਾਡੀ ਗਈ ਚੌਧਰ ਬੇਇੱਜ਼ਤੀ ਹੋ ਜਾਣੀ ਹੁਣ। ਸੱਚ ਪ੍ਰਗਟ ਹੋਇਆ ਤੇ ਵਿਸ਼ਨੂੰ ਦੀ ਬੇਇੱਜ਼ਤੀ, ਇਸੇ ਕਰਕੇ ਵਿਸ਼ਨੂੰ ਖਿਲਾਫ ਹੈ। ਤੇ ਵਿਸ਼ਨੂੰ ਦਾ ਤਾਂ ਖਿਲਾਫ ਹੈ, ਉਹਦੀ ਚੌਧਰ ਗਈ, ਚੌਧਰ ਦਾ ਫਿਕਰ ਉਹਨੂੰ ਆਪਣੀ ਦਾ, ਇੰਦਰ ਨੂੰ ਵੀ ਚੌਧਰ ਦਾ ਫਿਕਰ ਆਪਣੀ ਦਾ, ਕਿਸੇ ਦੀ ਚੌਧਰ ਨਹੀਂ ਰਹਿਣ ਦੇਣੀ। ਚੌਧਰ ਕਿਹਦੀ ਰਹਿ ਜਾਣੀ? ਚੌਧਰ ਰਹਿ ਜਾਣੀ ਹੈ ਦਾਸ ਦੀ,
ਆਪਣੇ ਦਾਸ ਕੋ ਦੇ ਵਡਿਆਈ।
ਚੌਧਰ ਤਾਂ ਰਹਿ ਜਾਣੀ ਹੈ ਦਾਸਾਂ ਦੀ, ਜਿਹੜੇ ਬੜੇ ਬੜੇ ਬਣੇ ਨੇ ਉਹਨਾਂ ਦੀ ਹੋ ਜਾਣੀ ਹੈ ਬੇਇੱਜ਼ਤੀ। ਉਹ ਕਿਉਂ ਆਉਣ ਦੇਣ ਇਹਨੂੰ ਪਹਿਲਾਂ ਬਈ, ਉਹਨੂੰ ਕਾਹਤੇ ਫੈਲਣ ਦੇਣੇ? ਚੌਧਰੀ ਨਹੀਂ ਇਹਨੂੰ ਫੈਲਣ ਦਿੰਦੇ ਹੁੰਦੇ, ਇਹ ਦਾਸਾਂ ਦੀ ਬਾਤ ਹੈ।
ਕਬਜ਼ਾ ਹੋ ਗਿਆ ਚੌਧਰੀਆਂ ਦਾ। ਚੌਧਰੀ ਉਹਨੇ ਜਿਹੜੇ ਚੁਣ ਕੇ ਜਾਣਗੇ, ਹੋਰ ਕੌਣ ਨੇ ਜਿਹੜੇ ਵੋਟਾਂ ਨੇ ਚੁਣ ਕੇ ਜਾਣਗੇ? ਚੌਧਰੀ ਨੇ ਨਾ ਉਹ। ਚੌਧਰੀਆਂ ਦੇ ਤਾਂ ਖਿਲਾਫ ਹੈ ਇਹ, ਉਹ ਕਾਹਦੇ ਨੂੰ ਪ੍ਰਗਟ ਹੋਣ ਦੇਣਗੇ? ਇਹ ਤਾਂ ਮੂਰਖਾਂ ਦੀ ਸੰਗਤ ਹੈ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਇਹ ਮੱਤ ਕਿਵੇਂ ਪ੍ਰਗਟ ਹੁੰਦੀ ਹੈ। ਚੌਧਰੀਆਂ ਦੇ ਤਾਂ ਖਿਲਾਫ ਹੈ ਇਹ, ਉਹ ਕਾਹਦੇ ਪ੍ਰਗਟ ਹੋਣ ਦੇਣਗੇ? ਚੌਧਰੀ ਨੂੰ ਤਾਂ ਬਖਸ਼ਦੀ ਨਹੀਂ ਕਿਸੇ ਨੂੰ ਵੀ। ਇਹ ਤਾਂ ਦਾਸ ਨੂੰ ਵਡਿਆਈ ਦਿੰਦੀ ਹੈ, ਚੌਧਰੀ ਨੂੰ ਵਡਿਆਈ ਕੋਈ ਨਹੀਂ ਦਿੰਦੀ। ਚੌਧਰੀਆਂ ਦੇ ਮਾਰਦੀ ਹੈ ਛੇਤਰ ਭਿਉਂ ਭਿਉਂ ਕੇ। ਮਾਇਆਧਾਰੀਆਂ ਨੂੰ ਉਹਨੇ ਬੋਲੇ ਕਹਿੰਦੀ ਹੈ, ਛਿੱਤਰ ਨਹੀਂ ਤਾਂ ਹੋਰ ਕੀ ਹੈ? ਛਿੱਤਰੇ ਹੀ ਨੇ ਨਾ ਬੋਲਾ ਕਹਿੰਦੇ ਇਹ ਆਪਣੇ ਦਾਸ ਕੋ
ਅੰਨਾ ਬੋਲਾ ਕਹਿ ਦੇਣਾ।
ਦੇ ਵਡਿਆਈ।
ਜਦ ਕਹਿੰਦਾ ਮੈਂ ਨਹੀਂ ਕਛਾਉ ਨਹੀਂ ਕੁਛ ਆਏ ਨਾ ਮੋਰਾ, ਅਵਸਰ ਲੱਗਾ ਰਜਾ ਰੱਖ ਲਿਓ ਸਦਾ ਜੰਤੋਰਾ। ਫਿਰ ਕਹਿੰਦੀ ਆ ਜਾ ਬਹਿ ਜਾ, ਲੈ ਵੀ ਇਹਦੇ ਰੱਖ ਦੋ ਸਿਰ ਤੇ ਤਾਜ। ਇਹ ਰਵਿਦਾਸ ਹੈ, ਸਾਰੇ ਇਹਨੂੰ ਕਹਿੰਦੇ ਨੇ ਨੀਚ ਹੈ, ਇਹਦੇ ਹੀ ਤਾਜ ਰੱਖੋ। ਇਹਨਾਂ ਨੂੰ ਬੜੇ ਬੜੇ ਚੌਧਰੀਆਂ ਨੂੰ ਦਸੀਏ, ਚੌਧਰੀਆਂ ਨੂੰ ਜਲਾਉਣ ਵਾਸਤੇ ਰਵਿਦਾਸ ਦੇ ਤਾਜ ਰੱਖਤਾ। ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ,
ਮਾਥੇ ਛਤਰ ਧਰੈ।
ਧਰੈ।
ਉਹਦੇ ਛਤਰ ਧਰਤਾ। ਬੜੇ ਬੜੇ ਪੰਡਤ ਛੱਡਤੇ, ਬੜੇ ਬੜੇ ਜਿਹੜੇ ਕਹਿੰਦੇ ਕਹਾਉਂਦੇ ਪੀਠਾਂ ਦੇ ਮਾਲਕ ਤੇ ਉਹਨਾਂ ਨੂੰ ਪੁੱਛਿਆ ਨਹੀਂ ਕਿਸੇ ਨੇ, ਜਾਣ ਕੇ ਧਰਿਆ ਛਤਰ ਚੌਧਰੀਆਂ ਨੂੰ ਸਾੜਨ ਵਾਸਤੇ।
ਰਿਪੰ ਤਾਪਣੀ।
ਰਿਬਨ ਤਾਂ ਆਪਣੀ ਕਰੋੜਾਂ ਰੁਪਈਏ ਦੇ, ਅਰਬਾਂ ਰੁਪਈਏ ਦੇ ਵਜਨ ਨੇ, ਤਾਪ ਚੜ ਗਿਆ ਉਹਨਾਂ ਨੂੰ। ਜਦ ਮੱਤ ਪ੍ਰਗਟ ਹੁੰਦੀ ਹੈ ਸਾਰਿਆਂ ਨੂੰ ਤਾਪ ਚੜ ਜਾਂਦਾ। ਇਹ ਕੀ ਹੋ ਗਿਆ? ਸਾਰਿਆਂ ਨੂੰ ਚਿੰਤਾ ਲੱਗ ਜਾਂਦੀ ਹੈ, ਇਹ ਮੱਤ ਪ੍ਰਗਟ ਹੁੰਦੀ ਸਾਰੇ ਵੀ ਹੁਣ ਕੀ ਹੋਊ। ਜਾਂ ਭੁਚਾਲ ਆਉਂਦਾ ਨਾ, ਜੇ ਪੰਜ ਕੁ ਮਿੰਟ ਆਈ ਜਾਵੇ, ਅਗਲੇ ਛੱਡ ਕੇ ਘਰ-ਬਾਰ ਬਾਹਰ ਬਹਿ ਜਾਂਦੇ ਨੇ ਵੀ ਜਾਨ ਬਚਾ ਲਓ, ਇੱਥੇ ਪਤਾ ਨਹੀਂ ਹੁਣ ਕੀ ਹੋਣਾ। ਸਭ ਕੁਝ ਛੱਡ ਦਿੰਦੇ ਨੇ ਅੰਦਰ, ਬਾਹਰ ਨਿਕਲੇ ਕੇ ਬਹਿ ਜਾਂਦੇ ਨੇ। ਭੁਚਾਲ ਲਿਆ ਦਿੰਦੀ ਹੈ ਮੱਤ, ਇਹ ਜਿਹਾ ਪ੍ਰਗਟ ਹੁੰਦੀ ਹੈ, ਉਥਲ ਪੁਥਲ ਹੋ ਜਾਂਦੀ ਹੈ।
ਰਿਪੰ ਤਾਪਣੀ ਜਾਪਣੀ ਸਰਬ ਲੋਗਾ।
ਜਾਪਣੀ ਸਰਬ ਲੋਗਾ। ਬਾਕੀ ਜਿਹੜੇ ਆਮ ਜਨਤਾ ਹੈ ਉਹ ਇਹਨੂੰ ਸਮਝਦਾ, ਉਹ ਜਾਪਦਾ ਇਹਨੂੰ, ਉਹ ਇਹਨੂੰ ਚੰਗਾ ਸਮਝਦਾ। ਬੜੇ ਬੜੇ ਜੋ ਦੀਸੇ ਲੋਕ ਤਿਨ ਕੋ ਉਹ ਨਹੀਂ ਚੰਗਾ।